पहली बार सांसद बनने के बाद सुखजिंदर सिंह रंधावा ने विभिन्न गांवों का धन्यवादी दौरा किया। आज जिला गुरदासपुर से पहली बार चुने गए लोकसभा सदस्य सुखजिंदर सिंह रंधावा डेरा बाबा नानक हलके के विभिन्न गांवों में पहुंचे और मतदाताओं और समर्थकों का धन्यवाद दिया। इसी श्रृंखला के तहत आज गांव शाहपुर जाजन में सरपंच मक्खन सिंह के घर धन्यवाद देने पहुंचे सुखजिंदर सिंह रंधावा का हार के बावजूद मतदाताओं और समर्थकों ने जोरदार स्वागत किया। इस मौके पर सुखजिंदर सिंह रंधावा ने अपनी ऐतिहासिक जीत के लिए मतदाताओं और समर्थकों का धन्यवाद किया और आम आदमी पार्टी के हलका प्रभारी के कल दिए गए बैट पकड़ने वाले बयान पर तीखी प्रतिक्रिया दी। रंधावा ने कहा कि वह इसी से जीते हैं, गांव के साथ साथ पूरे विधानसभा क्षेत्र में ऐतिहासिक जीत हासिल की है। रंधावा ने कहा कि लोग आम आदमी पार्टी की बाजीगरी को समझ चुके हैं, जिसकी वजह से अब ये झाड़ू बेनकाब हो गई है। रंधावा ने कहा कि हम अगले 5 लोकसभा चुनाव शान से जीतेंगे और इसमें अपनी लड़ाई लड़ेंगे, ऐसे ही जारी रखना है। इस मौके पर गांव वासियों ने सुखजिंदर सिंह रंधावा को बताया कि उन्हें मिलने वाली मुफ्त गेहूं में बड़ा घोटाला हुआ है, जिस पर रंधावा ने कहा कि घोटाले करने वाले किसी भी डिपो होल्डर या फूड सप्लाई इंस्पेक्टर को बख्शा नहीं जाएगा और इस संबंध में आवाज भी नहीं उठाई जाएगी, बख्शा जाएगा लोकसभा। इस मौके पर सुखजिंदर सिंह रंधावा ने लोकसभा सदस्य कंगना रनौत और पंजाब के मुख्यमंत्री पर तीखे हमले किए। आइए देखते हैं डेरा बाबा नानक से लवप्रीत खुशीपुर की एक खास रिपोर्ट।
ਨਹੀਂ, ਵੇਖੋ, ਮੇਰਾ ਇਹ ਆਪਣਾ ਪਿੰਡ ਆ ਔਰ ਇਸ ਪਿੰਡ ਨੇ ਹਮੇਸ਼ਾ ਕਾਂਗਰਸ ਜਿਤਾਈ ਆ ਔਰ ਇਸ ਵਾਰ ਵੀ ਕਾਂਗਰਸ ਜਿੱਤ ਕੇ ਨਿਕਲੀ ਆ। ਜਿਹੜੇ ਦਬਕੇ ਮਾਰਦੇ ਸੀ, ਲੋਕਾਂ ਨੇ ਉਹਦਾ ਮੂੰਹ ਤੋੜਵਾਂ ਜਵਾਬ ਦਿੱਤਾ। ਵੋਟਾਂ ਪਿਆਰ ਨਾਲ ਲਈਆਂ ਜਾਂਦੀਆਂ ਨੇ, ਹੰਕਾਰ ਨਾਲ ਨਹੀਂ ਲਈਆਂ ਜਾਂਦੀਆਂ। ਆਪਾਂ ਪਿਆਰ ਕੀਤਾ, ਲੋਕਾਂ ਨੇ ਕੰਮ ਕੀਤੇ, ਲੋਕਾਂ ਨੇ ਸਹਿਯੋਗ ਕੀਤਾ ਔਰ ਇਸੇ ਤਰ੍ਹਾਂ ਇਹਨਾਂ ਦਾ ਸਹਿਯੋਗ ਪਿੰਡ ਵਾਲਿਆਂ ਦਾ ਜਾਰੀ ਰਹਿਣਾ। ਔਰ ਜਿਹੜੇ ਅਧੂਰੇ ਕੰਮ ਪਏ ਨੇ, ਜਿਹੜੇ ਮੈਂ ਦੱਸੇ ਨੇ, ਰਾਸ਼ਨ ਦਾ ਇੱਥੇ ਬਹੁਤ ਵੱਡਾ ਘਪਲਾ, ਜਿਹੜੇ ਲੋਕੀ ਖੁੱਲ੍ਹ ਕੇ ਬੋਲੇ ਨੇ, ਇਹਦੇ ਬਾਰੇ ਅੱਜ ਹੀ ਲਿਖ ਕੇ ਭੇਜਿਆ ਜਾਏਗਾ ਔਰ ਇਹਦੀ ਪ੍ਰੋਪਰ ਇਨਕੁਆਇਰੀ ਕੀਤੀ ਜਾਏਗੀ ਤੇ ਜਿਹੜੇ ਭਰਾਵਾਂ ਨੇ ਅੱਜ ਬੋਲਿਆ, ਉਹਨਾਂ ਦੇ ਬਿਆਨ ਵੀ ਲਏ ਜਾਣਗੇ ਕਿ ਕਿਹਨੂੰ ਕਿਹਨੂੰ ਕਣਕ ਘੱਟ ਮਿਲੀ ਆ ਤੇ ਇੱਥੋਂ ਦੇ ਡਿਪੂ ਹੋਲਡਰ ਤੇ ਜਾਂ ਜਿਹੜਾ ਵੀ ਕੋਈ ਹੈਗਾ ਇੰਸਪੈਕਟਰ, ਉਹਦੇ ਤੇ ਕਾਰਵਾਈ ਵੀ ਕਰਵਾਈ ਜਾਏਗੀ।
ਆਮ ਆਦਮੀ ਪਾਰਟੀ ਦੇ ਆਪਣੇ ਲੀਡਰਾਂ ਵੱਲੋਂ ਆਪਣੀ ਪਾਰਟੀ ਦੇ ਖਿਲਾਫ ਬੋਲਿਆ ਜਾ ਰਿਹਾ ਜੀ।
ਇਹ ਝਾੜੂ ਤੁਸੀਂ ਦੇਖਿਆ ਨਹੀਂ ਕਿ ਗੁਰਦਾਸਪੁਰ ਵਿੱਚ ਜਦੋਂ ਆਪਾਂ ਜਿੱਤ ਕੇ ਨਿਕਲੇ ਆ ਤੇ ਲੋਕਾਂ ਨੇ ਝਾੜੂ ਖਿਲਾਰ ਦਿੱਤਾ, ਇਹ ਝਾੜੂ ਖਿਲਰ ਗਿਆ। ਇਹਨਾਂ ਦੇ ਵਿੱਚ ਏਡੀ ਵੱਡੀ ਬਗਾਵਤ ਹੋਏਗੀ। ਇਹ 3-4 ਮਹੀਨਿਆਂ ਦੀ ਸਾਰੀ ਖੇਡ ਆ, ਉਹਦੇ ਬਾਅਦ ਤੁਸੀਂ ਵੇਖੋ ਬਣਦਾ ਕੀ ਹੈ ਪੰਜਾਬ 'ਚ।
ਕੱਲ ਸਰ ਸਰਕਾਰ ਬਣੀ ਹੈ ਨਵੀਂ, ਉਹਦੇ ਵਿੱਚ ਹਾਰੇ ਹੋਇਆਂ ਨੂੰ ਵੀ ਜਿਹੜਾ ਮੰਤਰੀ ਪਦ ਦਿੱਤੇ ਗਏ।
ਉਹ ਤਾਂ ਉਹਨਾਂ ਦਾ ਯਾਰ ਹੈਗਾ, ਆਪਾਂ ਨੂੰ ਉਹਦੇ ਚ ਕੀ ਆ। ਔਰ ਜਿਹੜੀ ਇੱਕ ਗੱਲ ਜ਼ਰੂਰ ਆ, ਅਫਸੋਸ ਇਸ ਗੱਲ ਦਾ ਕਿ ਜਿਹੜੇ ਇੰਨੀ ਦੇਰ ਬੀਜੇਪੀ ਦੇ ਇੱਥੇ ਲੀਡਰ ਰਹੇ, ਜਿਨ੍ਹਾਂ ਨੇ ਆਰਐਸਐਸ ਕਰਕੇ ਬੀਜੇਪੀ ਖੜੀ ਕੀਤੀ, ਉਹਨਾਂ ਟੋਟਲ ਸਾਰਿਆਂ ਨੂੰ ਇਗਨੋਰ ਕਰ ਦਿੱਤਾ। ਤੇ ਸਭ ਤੋਂ ਮਾੜੀ ਜਿਹੜੀ ਹੋਈ, ਉਹ ਜਿਹੜਾ ਤੁਹਾਨੂੰ ਬੀਜੇਪੀ ਦਾ ਪ੍ਰਧਾਨ ਸੀ, ਉਹਦੇ ਨਾਲ ਕੋਈ ਜੋ ਚੇਅਰਮੈਨ ਹੋਈ, ਜੋ ਉਹਦੀ ਬੇਇੱਜ਼ਤੀ ਹੋਈ ਆ, ਉਹਨੂੰ ਆਪਣੇ ਇਸ ਚੀਜ਼ ਤੇ ਉਹਨੂੰ ਅਸਤੀਫਾ ਦੇ ਦਿੱਤਾ। ਇੱਕ ਮਹੀਨਾ ਜਿਹੜਾ ਪਹਿਲਾਂ ਕਾਂਗਰਸ ਛੱਡ ਕੇ ਤੇ ਉੱਥੇ ਜਾਂਦਾ, ਉਹਨੂੰ ਮੰਤਰੀ ਬਣਾਇਆ ਜਾਂਦਾ। ਜਿਹੜਾ 6 ਮਹੀਨਿਆਂ ਤੋਂ, ਸਾਲ ਤੋਂ ਤੇ ਚੀਕਾਂ ਮਾਰਦਾ ਫਿਰਦਾ, ਉਹਨੂੰ ਇੱਥੇ ਮੰਤਰੀ ਬਣਾਇਆ ਜਾਂਦਾ, ਉਹਨੂੰ ਅਸਤੀਫਾ ਦੇ ਦੇਣਾ ਚਾਹੀਦਾ।
ਇੱਕ ਸੀਐਸਐਫ ਦੀ ਜਿਹੜੀ ਮਹਿਲਾ ਜਵਾਨ ਨੂੰ ਸਸਪੈਂਡ ਕੀਤਾ ਗਿਆ ਜੀ।
ਦੇਖੋ, ਉਹਦੇ ਵਿੱਚ ਇੱਕ ਮੈਂ ਕਹਿਣਾ ਚਾਹੁੰਦਾ ਕਿ ਜੋ ਕੰਗਣਾ ਰਣੌਤ ਨੇ ਜੋ ਪਹਿਲਾਂ ਬੋਲਦੀ ਰਹੀ, ਜੋ ਮਹਾਤਮਾ ਗਾਂਧੀ ਬਾਰੇ ਬੋਲੀ, ਜੋ ਸਾਰੇ ਪੰਜਾਬ ਦੇ ਲੋਕਾਂ ਲਈ ਇਹ ਕਿਹਾ ਕਿ ਖਾਲਿਸਤਾਨੀ ਅੱਤਵਾਦੀ ਨੇ, ਤੇ ਇਹ ਕੰਗਣਾ ਰਣੌਤ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਕੇਸ ਰਜਿਸਟਰ ਕਰਨਾ ਚਾਹੀਦਾ ਕਿ ਇਹਨੇ ਤੋਹੀਨ ਕੀਤੀ ਹੈ ਪੰਜਾਬੀਆਂ ਦੀ। ਔਰ ਜਿਹੜੀ ਹਮੇਸ਼ਾ ਜਿਹੜੇ ਪੰਜਾਬੀ ਨੇ, ਚਾਹੇ ਉਹ ਸਿੱਖ ਨੇ, ਕ੍ਰਿਸਚਨ ਨੇ, ਹਿੰਦੂ ਨੇ, ਜੋ ਵੀ ਨੇ, ਇਹ ਬੜੇ ਇੱਕ ਸੈਕੂਲਰ ਕੌਮ ਹੈ ਜਿਹੜੀ ਕਦੇ ਵੀ ਇਹਨਾਂ ਚੀਜ਼ਾਂ ਤੇ ਵਿਸ਼ਵਾਸ ਨਹੀਂ ਰੱਖਦੇ। ਤੇ ਮੇਰੇ ਖਿਆਲ 'ਚ ਕੰਗਣਾ ਰਣੌਤ ਦਾ ਦਿਮਾਗੀ ਤਵਾਜ਼ਨ ਜਿਹੜਾ ਉਹ ਹਿੱਲ ਗਿਆ ਤੇ ਗਵਰਨਮੈਂਟ ਆਫ ਇੰਡੀਆ ਨੂੰ ਉਹਦਾ ਜਲਦੀ ਇਲਾਜ ਜਿਹੜਾ ਉਹਨੂੰ ਕਰਵਾਉਣਾ ਚਾਹੀਦਾ।
ਰੰਧਾਵਾ ਸਾਹਿਬ, ਤੁਸੀਂ ਐਮਪੀ ਜੇ ਤੇ ਜਿਹੜੇ ਇਸ ਵੇਲੇ ਬੇਰੁਜ਼ਗਾਰੀ ਆ,
ਇਹ ਤੇ ਜਾ ਕੇ ਹੁਣ ਗੱਲ ਕਰਾਂਗੇ। ਪ੍ਰਧਾਨ ਮੰਤਰੀ ਨੇ ਕਿਹਾ ਸੀ ਤੇ 2 ਕਰੋੜ ਨੌਕਰੀ ਦੇਵਾਂਗੇ, ਉਹਦੇ ਤੋਂ ਮੁੱਕਰ ਗਿਆ। ਉਹਦੇ ਜਾ ਕੇ ਕਵਾਂਗੇ ਕਿ ਜੋ ਵਾਅਦੇ ਕੀਤੇ ਨੇ 20 ਕਰੋੜ ਨੌਕਰੀ।